ਵੱਲੋਂ ਤੁਸੀਂ ਖੇਲਦੇ ਤੇ ਕਿੱਥੇ ਖੇਡਣ ਆਏ?
मेरा नाम मन्नत है, मैं पीसीए ग्रीन को रिप्रेजेंट कर रही थी, उसकी कैप्टन हूँ और इधर अमृतसर में मैं खेलने आई थी। हमारा T20 seniors tournament था।
कितने मैच हुए थे और आज फाइनल है, कैसा लग रहा है जीत के?
जिस हिसाब से हमने स्टार्टिंग हमारी हुई थी, हमारी दो दो मैचेस हम बैक टू बैक हारे और उसके बाद अब फाइनल में आके और फाइनल जीत रहे हैं, तो उससे <laughs> मतलब बहुत बढ़िया लग रहा है। तो वो चीज़ हमें बड़ी अच्छी लगी कि हमने अपने आप को इतना रखा कि हम आके आके हम फाइनल आके हम जीते हैं।
और क्या मैसेज देना चाहते हो कि जो लड़कियों को खेलने से रोकते हैं पेरेंट्स, उनको क्या मैसेज देना चाहते हो?
कि मतलब खेलने से मत रोको, इधर कुछ ये नहीं है, एक तरह से हम इधर आके हमें सीखने को ही मिलता है अपने मतलब लाइक कि सीखने को ही मिलता है और इधर आके हम ज़्यादा हम लोगों से इंटरेक्ट होते हैं, कल्चर, हर एक कल्चर के बारे में पता लगता है जैसे जैसे ऊपर खेलते हैं। और लड़कियों को जितना हम सपोर्ट करेंगे एज अ प्लेयर या एज अ पर्सन जैसे भी, तो मतलब बहुत ही बढ़िया रहेगा कि मतलब कि हम इधर हैं।
क्रिकेट के मैच जितने भी होते हैं टफ होते हैं। आप इस टूर्नामेंट में खेलने के लिए आए, कितना टफ था और आज फाइनल भी जीता है, कितना टफ था सर?
मतलब हर मैच हमारे लिए कॉम्पिटिटिव था, लास्ट लास्ट बॉल तक, लास्ट लास्ट मतलब लास्ट लास्ट बॉल तक हमें रिजल्ट्स का कोई आइडिया नहीं था कि क्या चीज़ है। लास्ट बॉल पे ही हमें पता लगता था क्या रिज़ल्ट आएगा, क्या चीज़ है। बट हमने उस चीज़ का हमने प्रेशर नहीं लिया और हम अपना बेस्ट उधर हम अंदर अपना बेस्ट देते रहे as a unit, as a team.
आपकी टीम का नाम क्या है?
हमारी टीम का नाम पीसीए ग्रीन है।
ਪਹਿਲੇ ਤਾਂ ਸਾਰੇ ਮੀਡੀਆ ਭਰਾਵਾਂ ਨੂੰ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਤੇ ਤੁਹਾਡਾ ਜਿਹੜਾ ਮੇਰਾ ਸਫ਼ਰ ਹੈ, ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ। ਅੱਜ ਫਸਟ ਮੈਚ ਤੁਹਾਨੂੰ ਮੈਂ ਜਿਸ ਦਿਨ ਮੈਂ ਜੁਆਇਨ ਕੀਤਾ ਸੀ, ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ। ਇੱਥੇ ਦੇਖੋ, ਫਸਟ ਟਾਈਮ ਇਨ ਅੰਮ੍ਰਿਤਸਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ T20 women league ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਪੀਸੀਏ ਦੇ ਸਾਡੇ ਇੱਥੇ ਆਏ ਨੇ, ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਵਾਰਮ welcome ਕਰਦੇ ਹਾਂ। ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ, ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ। ਅੱਜ ਪੇਰੈਂਟਸ ਨੇ ਵੀ ਸਾਡੇ ਨਾਲ ਆ ਕੇ ਗੱਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ। ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ, ਧੀਆਂ ਨੂੰ ਵੀ ਮੌਕਾ ਮਿਲਿਆ। ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ, ਇਹੀ ਜਿਹੜੀਆਂ ਸਾਡੀਆਂ ਧੀਆਂ ਹੋਣਗੀਆਂ, ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਅੱਛਾ ਪਲੇਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ। ਪੀਸੀਏ ਦਾ ਪੂਰਾ ਸਹਿਯੋਗ ਹੈ, ਹਰ ਪਾਸਿਓਂ ਪੀਸੀਏ ਸਾਨੂੰ ਕੋਆਪਰੇਟ ਕਰ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ 'ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ।
ਗਾਂਧੀ ਗਰਾਊਂਡ ਦੇ ਵਿੱਚ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਪਹਿਲੀ ਵਾਰੀ ਕਰਾਇਆ ਜਾ ਕਿ ਇਸ ਤੋਂ ਪਹਿਲਾਂ ਵੀ ਹੋਇਆ?
ਨਹੀਂ, ਫਸਟ ਟਾਈਮ ਇਨ ਅੰਮ੍ਰਿਤਸਰ ਗਾਂਧੀ ਗਰਾਊਂਡ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਵੂਮਨ ਲੀਗ ਫਸਟ ਟਾਈਮ ਹੋ ਰਹੀ।
ਕਿੰਨੀਆਂ ਟੀਮਾਂ ਸੀ ਜੀ?
ਇਹਦੇ ਵਿੱਚ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ, ਉਹਨਾਂ ਚੋਂ ਪੰਜ ਪੰਜ ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਬਣਾਈਆਂ ਸੀ ਫਾਈਨਲ। ਉਹ 'ਚ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ, ਇਹਨਾਂ 'ਚੋਂ ਜਿਹੜੀ ਅੱਜ ਫਾਈਨਲ ਜਿੱਤੇਗੀ, ਉਹਨੂੰ ਅਸੀਂ ਸਾਡੇ ਵਾਈਸ ਪ੍ਰੈਜ਼ੀਡੈਂਟ ਆਏ, ਉਹਨਾਂ ਵੱਲੋਂ ਸਨਮਾਨਿਤ ਕਰਾਵਾਂਗੇ।
ਕਿੰਨੇ ਦਿਨ ਚੱਲਿਆ ਜੀ ਇਹ ਕ੍ਰਿਕਟ ਟੂਰਨਾਮੈਂਟ?
ਇਹ 10 ਦਿਨ ਚੱਲਿਆ ਜੀ।
10 ਦਿਨ।
ਹਾਂ, 1 ਤਰੀਕ।
ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ ਵਾ ਤੁਹਾਨੂੰ?
ਪੀਸੀਏ ਵੱਲੋਂ ਹਰ ਸਹਿਯੋਗ ਹੈ, ਹਰ ਫੈਸਿਲਿਟੀ ਪੀਸੀਏ ਪ੍ਰੋਵਾਈਡ ਕਰ ਰਹੀ ਹੈ। ਉਹਨਾਂ ਦੀ ਟੀਮ, ਉਹਨਾਂ ਦਾ ਸਿਸਟਮ ਸਾਰਾ ਪੀਸੀਏ ਵੱਲੋਂ ਇੱਥੇ ਆਇਆ ਹੋਇਆ। ਤੇ ਮੇਰੀ ਰਿਕੁਐਸਟ ਵੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਵੀ ਸਾਰੇ ਤੁਹਾਡਾ ਸਹਿਯੋਗ ਰਹੇਗਾ, ਕਿਉਂਕਿ ਪਹਿਲੇ ਦਿਨ ਤੋਂ ਸਾਨੂੰ ਮੀਡੀਆ ਨੇ ਬੜਾ ਪ੍ਰਮੋਟ ਕੀਤਾ ਹੈ, ਕਿਉਂਕਿ ਉਹ ਵੀ ਚਾਹੁੰਦੇ ਨੇ, ਮੀਡੀਆ ਵੀ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ, ਜਿਹੜਾ ਸਾਡਾ ਮਾਝੇ ਦੀ ਧਰਤੀ ਹੈ, ਮਝੈਲ ਹੈ, ਚਾਹੇ ਉੱਥੇ ਮੁੰਡੇ ਹੈ ਚਾਹੇ ਕੁੜੀਆਂ, ਜਿਹੜੀਆਂ ਇੱਥੇ ਸਾਡੇ ਸਪੋਰਟਸ ਦੇ ਨਾਲ ਜਾਣੀਆਂ ਜਾਂਦੀਆਂ, ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ, ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜੇ, ਆਪਣੇ ਸਰੀਰ ਦੇ ਨਾਲ ਜੇ ਪਿਆਰ ਹੋ ਜੇ, ਉਹ ਨਸ਼ੇ ਤੋਂ ਦੂਰ ਹੁੰਦਾ ਹੈ। ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ 'ਚੋਂ ਖਤਮ ਕਰ ਸਕਾਂਗੇ।
ਮਾਪਿਆਂ ਨੂੰ ਕੀ ਸੁਨੇਹਾ ਦਿੰਦੇ ਦੇਣਾ ਚਾਹੁੰਦੇ ਜਿਹੜੇ ਹਜੇ ਵੀ ਆਪਣੀਆਂ ਧੀਆਂ ਨੂੰ ਡੱਕਦੇ ਨੇ?
ਮਾਪਿਓ ਨੂੰ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਜਿਹੜੇ ਆਪਣੀਆਂ ਧੀਆਂ ਨੂੰ ਲੈ ਕੇ ਪੂਰਾ ਸਹਿਯੋਗ ਕਰ ਰਹੇ ਨੇ, ਕਿਉਂਕਿ ਉਹ ਧੀਆਂ ਨਹੀਂ ਰਹਿ ਗਈਆਂ ਜਦੋਂ ਮਾਪਿਓ ਸਹਿਯੋਗ ਨਹੀਂ ਕਰਦੇ ਸੀ। ਹੁਣ ਪੂਰਾ ਮਾਪਿਓ ਸਹਿਯੋਗ ਕਰ ਰਹੇ ਨੇ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ, ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਨਾਲ ਮੋਢਾ ਜੋੜ ਕੇ ਪੇਰੈਂਟਸ ਨਾਲ ਖੜ੍ਹੇ ਨੇ। ਮੈਂ ਇਸ ਚੀਜ਼ ਦਾ ਬੜਾ ਐਪਰੀਸ਼ੀਏਟ ਕਰਦਾ ਪੇਰੈਂਟਸ ਨੂੰ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੇਰੈਂਟਸ ਦਾ ਜਿਸ ਪਿਆਰ ਬੱਚਿਆਂ ਨੂੰ ਮਿਲ ਰਿਹਾ, ਇਸ ਤਰ੍ਹਾਂ ਹੀ ਦੇਖਣਾ ਤੁਸੀਂ ਅੰਮ੍ਰਿਤਸਰ ਮਾਝੇ ਦੀ ਧਰਤੀ ਬੜੇ 8-9 ਪਲੇਅਰ ਇੰਡੀਆ ਦੇ ਇੱਥੋਂ ਮਿਲੇ ਆ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇੱਥੋਂ ਪਲੇਅਰ ਮਿਲਣਗੇ।